ਆਓ ਤੇਰੇ ਪਿੱਛੇ ਫਿਰਾਂ ਐਵੇਂ। ਮੈਨੂੰ ਪੈਸਿਆਂ ਦੀ ਭੁੱਖ ਨਹੀਂ ਆ ਡਾਰਲਿੰਗ, ਆ ਕੰਮ ਨਾ ਕਰ ਮੇਰਾ ਭਰਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਹਾਂ ਸ਼ਗੁਨ। ਅੱਜ ਗੱਲ ਕਰਨ ਜਾ ਰਹੇ ਹਾਂ ਪੰਜਾਬੀ ਕਲਾਕਾਰ, ਪੰਜਾਬੀ ਗਾਇਕ Baaghi ਦੀ। Baaghi ਦਾ ਇੱਕ ਸਟੇਜ ਪ੍ਰੋਗਰਾਮ ਚੱਲ ਰਿਹਾ ਹੈ ਜਿਸ ਦੇ ਉੱਪਰ ਗਾਇਕ ਪਰਫਾਰਮ ਕਰ ਰਹੇ ਸਨ, ਆਪਣੇ ਗੀਤ ਗਾ ਰਹੇ ਸਨ, ਤਾਂ ਉੱਥੇ ਹੀ ਇੱਕ ਬੰਦਾ ਸਟੇਜ ਦੇ ਉੱਪਰ ਪਹੁੰਚਦਾ ਹੈ ਤਾਂ ਨੋਟ ਵਾਰਨ ਦੀ ਬਜਾਏ ਥੱਦੀ ਨੋਟਾਂ ਦੀ ਜਿਹੜੀ Baaghi ਦੇ ਮੂੰਹ ਤੇ ਮਾਰਦਾ ਹੈ। ਫਿਰ ਉਸ ਤੋਂ ਬਾਅਦ Baaghi ਦਾ ਜਿਹੜਾ ਰਿਐਕਸ਼ਨ ਆਉਂਦਾ ਹੈ ਉਸ ਨੂੰ ਦੇਖ ਕੇ ਸਭ ਹੈਰਾਨ ਰਹਿ ਜਾਂਦੇ ਨੇ। Baaghi ਥੋੜਾ ਗੁੱਸੇ ਦੇ ਵਿੱਚ ਨਜ਼ਰ ਆਉਂਦੇ ਨੇ, ਤਾਂ ਜਿਸ ਵਿਅਕਤੀ ਨੇ ਨੋਟਾਂ ਦੀ ਥੱਦੀ Baaghi ਦੇ ਮੂੰਹ ਤੇ ਮਾਰੀ ਹੁੰਦੀ ਹੈ ਉਸ ਨੂੰ ਵੀ ਕੁਝ ਅਜਿਹੇ ਸ਼ਬਦ Baaghi ਬੋਲਦੇ ਨੇ। ਤਾਂ ਅਜਿਹਾ ਵੀ ਉਸ ਵੀਡੀਓ ਦੇ ਵਿੱਚ ਸੁਣਨ ਨੂੰ ਮਿਲ ਰਿਹਾ ਹੈ ਕਿ Baaghi ਅਜਿਹਾ ਕਹਿੰਦੇ ਨੇ ਕਿ ਮੈਂ ਪੈਸਿਆਂ ਕਰਕੇ ਇੱਥੇ ਨਹੀਂ ਆਇਆ, ਮੈਨੂੰ ਜਿਹੜੇ ਚਾਹਣ ਵਾਲੇ ਨੇ, ਮੇਰੇ ਭਰਾ ਜਿਹੜੇ ਮੈਨੂੰ ਪਿਆਰ ਕਰਦੇ ਨੇ, ਮੈਂ ਸਿਰਫ ਉਹਨਾਂ ਦੀ ਬਦੌਲਤ ਇੱਥੇ ਗਾਉਣ ਆਇਆ ਹਾਂ। ਇਸ ਵੀਡੀਓ ਦੇ ਵਿੱਚ ਤੁਸੀਂ ਵੇਖੋ ਕਿਸ ਤਰੀਕੇ ਦੇ ਨਾਲ Baaghi stage ਦੇ ਉੱਤੇ ਪਰਫਾਰਮ ਕਰ ਰਹੇ ਨੇ ਔਰ ਇੱਕ ਬੰਦਾ ਜਿਹੜਾ ਸਟੇਜ ਦੇ ਉੱਪਰ ਆਉਂਦਾ ਹੈ ਤਾਂ ਨੋਟਾਂ ਦੀ ਥੱਦੀ ਵਾਰ ਕੇ ਸੁੱਟਣ ਦੀ ਬਜਾਏ Baaghi ਦੇ ਮੂੰਹ ਦੇ ਉੱਪਰ ਨੋਟਾਂ ਦੀ ਥੱਦੀ ਮਾਰਦਾ ਹੈ। ਅਕਸਰ ਅਸੀਂ ਵੀਡੀਓਜ਼ ਵੇਖਦੇ ਹਾਂ ਕਿ ਅਕਸਰ ਜਦੋਂ ਗਾਇਕ ਪਰਫਾਰਮ ਕਰਦੇ ਨੇ ਤਾਂ ਬਹੁਤ ਰਿਸਪੈਕਟ ਗਾਇਕਾਂ ਨੂੰ ਮਿਲਦੀ ਹੈ। ਕੋਈ ਵੀ ਕਲਾਕਾਰ ਹੋਏ ਉਸ ਨੂੰ ਪੂਰੀ ਰਿਸਪੈਕਟ ਦਿੱਤੀ ਜਾਂਦੀ ਹੈ। ਲਾਈਵ ਪ੍ਰੋਗਰਾਮਸ ਦੀ ਗੱਲ ਕਰੀਏ ਤਾਂ ਉੱਥੇ ਬਥੇਰੇ ਚਾਹਣ ਵਾਲੇ ਗਾਇਕਾਂ ਦੇ ਆਉਂਦੇ ਨੇ, ਪਰ ਤਮੀਜ਼ ਦੇ ਨਾਲ, ਇੱਕ ਅਦਬ ਦੇ ਨਾਲ ਉਹਨਾਂ ਨੂੰ ਤੋਹਫੇ ਦਿੰਦੇ ਨੇ, ਉਹਨਾਂ ਤੋਂ ਨੋਟ ਵਾਰ ਕੇ ਸੁੱਟਦੇ ਨੇ। ਪਰ ਅਜਿਹੀ ਹਰਕਤ ਪਹਿਲੀ ਵਾਰ ਸੋਸ਼ਲ ਮੀਡੀਆ ਤੇ ਵੇਖਣ ਨੂੰ ਮਿਲ ਰਹੀ ਹੈ ਕਿ Baaghi ਪਰਫਾਰਮ ਕਰ ਰਹੇ ਨੇ ਔਰ ਇੱਕ ਬੰਦਾ ਸਟੇਜ ਤੇ ਆ ਕੇ ਅਜਿਹੀ ਹਰਕਤ ਕਰਦਾ ਹੈ, ਨੋਟਾਂ ਦੀ ਥੱਦੀ ਮੂੰਹ ਤੇ ਮਾਰਦਾ ਹੈ। ਫਿਰ ਉਸ ਤੋਂ ਬਾਅਦ Baaghi ਦਾ ਜਿਹੜਾ ਰਿਐਕਸ਼ਨ ਆਉਂਦਾ ਹੈ ਉਹ ਤੁਸੀਂ ਇਸ ਵੀਡੀਓ ਦੇ ਵਿੱਚ ਵੇਖ ਸਕਦੇ ਹੋ ਕਿ Baaghi ਦਾ ਅਜਿਹਾ ਰਿਐਕਸ਼ਨ ਆਉਣਾ ਠੀਕ ਸੀਗਾ ਜਾਂ ਉਸ ਬੰਦੇ ਦਾ ਅਜਿਹੀ ਹਰਕਤ ਕਰਨਾ ਠੀਕ ਸੀ ਜਾਂ ਗਲਤ। ਸਾਨੂੰ ਕਮੈਂਟ ਸੈਕਸ਼ਨ ਰਾਹੀਂ ਜ਼ਰੂਰ ਦੱਸਣਾ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
ਆਓ ਤੇਰੇ ਪਿੱਛੇ ਫਿਰਾਂ ਐਵੇਂ। ਮੈਨੂੰ ਪੈਸਿਆਂ ਦੀ ਭੁੱਖ ਨਹੀਂ ਆ ਡਾਰਲਿੰਗ, ਆ ਕੰਮ ਨਾ ਕਰ ਮੇਰਾ ਭਰਾ। ਮੈਂ ਆ ਭਰਾਵਾਂ ਦੇ ਪਿਆਰ ਕਰਕੇ ਗਾਉਣ ਆਇਆ, ਆ ਗਲਤ ਗੱਲ ਆ ਮੇਰਾ ਵੀਰ ਬਣ ਕੇ। ਨਹੀਂ ਕੋਈ ਗੱਲ ਨਹੀਂ, ਵੱਡਾ ਭਰਾ ਆ, ਕੋਈ ਗੱਲ ਨਹੀਂ, ਪਰ ਚੰਗੇ ਨਹੀਂ ਲੱਗੀਦਾ ਮੇਰੀ ਜਾਨ, ਇੱਧਰ ਚੰਗੇ ਨਹੀਂ ਲੱਗੀਦਾ, ਪੈਸਿਆਂ ਦੀ ਗੱਲ ਨਹੀਂ।